ਮਿੱਤਰੋ, ਮੈਂ ਅੱਜ ਜਿਹੜੀ ਜਗ੍ਹਾ ਤੇ ਪਹੁੰਚਿਆ ਨਾ ਵੀ ਇਹ ਜਿਹੜੀ ਜਗ੍ਹਾ 5000 ਸਾਲ ਪੁਰਾਣੀ ਜਗ੍ਹਾ ਏ ਤੇ ਅਸਲ ਦੇ ਵਿੱਚ ਜਿਹੜੀ ਪਹਿਲੀ ਦੁਨੀਆ ਉਹ ਖਤਮ ਕਿਵੇਂ ਹੋਈ ਨਾ, ਵੀ ਉਹ ਇੱਥੋਂ ਯਾਰ ਵੀ ਆ ਕੇ ਪਤਾ ਲੱਗਦਾ ਵੀ ਪਹਿਲਾਂ ਜਿਹੜੇ ਲੋਕ ਕਿਵੇਂ ਵਸਦੇ ਸੀਗੇ, ਕਿਵੇਂ ਉਹ ਭਗਤੀ ਕਰਦੇ ਸੀਗੇ ਤੇ ਕਿਵੇਂ ਉਹਨਾਂ ਦਾ ਰਹਿਣ ਸਹਿਣ ਸੀਗਾ। ਤੇ ਇਹ ਜਿਹੜੀ ਜਗ੍ਹਾ ਮੈਂ ਤੁਹਾਨੂੰ ਵਿਖਾਉਣ ਲੱਗਾ ਨਾ, ਇਹ ਹੈਗੀ ਸੰਘੋਲ ਦੇ ਵਿੱਚ, ਫਤਿਹਗੜ੍ਹ ਸਾਹਿਬ ਡਿਸਟ੍ਰਿਕਟ ਉਹਦੇ ਵਿੱਚ ਪੈਂਦਾ ਪਿੰਡ ਸੰਘੋਲ, ਜਿਹਨੂੰ ਕਿ ਉੱਚਾ ਪਿੰਡ ਵੀ ਕਹਿ ਦਿੱਤਾ ਜਾਂਦਾ। ਵੀ ਉੱਥੇ ਅੱਜ ਮੈਂ ਪਹੁੰਚਿਆ ਤੇ ਅੱਜ ਆਪਾਂ ਤੁਹਾਨੂੰ 5000 ਸਾਲ ਪਿੱਛੇ ਲੈ ਕੇ ਜਾਣਾ ਤੇ ਹੜੱਪਾ ਸੱਭਿਅਤਾ ਬਾਰੇ ਦੱਸਣਾ ਵੀ ਹੜੱਪਾ ਸੱਭਿਅਤਾ ਕੀ ਸੀਗੀ। ਹੜੱਪਾ ਸੱਭਿਅਤਾ ਦੇ ਰਿਲੇਟਡ ਮੈਂ ਇੱਕ ਹੋਰ ਪਹਿਲਾਂ ਵੀ ਵੀਡੀਓ ਪਾਈ ਸੀਗੀ, ਜਿਹੜੀ ਸੀਗੀ ਰੂਪਨਗਰ ਰੋਪੜ ਦੇ ਵਿੱਚ, ਵੀ ਉੱਥੇ ਵੀ ਯਾਰ ਖੁਦਾਈ ਕਰਦੇ ਸਮੇਂ ਨਾ ਵੀ ਉੱਥੋਂ ਵੀ ਐਵੇਂ ਦੀਆਂ ਜਿਹੜੀਆਂ ਮੂਰਤਾਂ ਸੀਗੇ, ਘਰ ਸੀਗੇ, ਟਿੱਲੇ ਮਿਲੇ ਸੀਗੇ। ਤੇ ਬਾਅਦ ਵਿੱਚ ਉਹ ਜਿਹੜੀ ਜਗ੍ਹਾ ਉਹ ਗੌਰਮੈਂਟ ਦੇ ਅੰਡਰ ਗਈ ਚਲੀ। ਤੇ ਇਸ ਜਗ੍ਹਾ ਦੇ ਨਾਲ ਵੀ ਐਵੇਂ ਹੀ ਹੋਇਆ ਵੀ ਕੋਈ ਆਮ ਬੰਦਾ ਖੁਦਾਈ ਕਰਦਾ ਪਿਆ ਸੀਗਾ, ਕੋਈ ਘਰ ਪਾਉਣ ਵਾਸਤੇ ਹੈ ਨਾ, ਪੁੱਟਦਾ ਪਿਆ ਸੀਗਾ ਥੱਲੋਂ ਮਿੱਟੀ ਹੈ ਨਾ, ਤੇ ਉਹਨੂੰ ਵੀ ਖੁਦਾਈ ਕਰਦੇ ਵਕਤ ਵੀ ਐਵੇਂ ਦੀਆਂ ਜਿਹੜੀਆਂ ਵਸਤੂਆਂ ਮਿਲੀਆਂ ਜਿਹੜੀਆਂ ਕਿ ਪੁਰਾਣੀਆਂ ਸੀਗੀਆਂ, ਅੱਜ ਤੋਂ 4000 ਸਾਲ, 5000 ਸਾਲ ਪਹਿਲੀਆਂ ਵੀ ਉਹਨੂੰ ਮਿਲੀਆਂ। ਤੇ ਜਿਵੇਂ ਗੱਲ ਉੱਡਦੀ ਉੱਡਦੀ ਉੱਡੀ ਤੇ ਫਿਰ ਬਾਅਦ ਵਿੱਚ ਜਿਵੇਂ ਗੌਰਮੈਂਟ ਨੂੰ ਪਤਾ ਲੱਗਾ ਤੇ ਉਹਨੇ ਫਿਰ ਇਹ ਜਿਹੜੀ ਜਗ੍ਹਾ ਆਪਦੇ ਅੰਡਰ ਕਰ ਲਈ। ਤੇ ਆਜੋ ਫਿਰ ਆਪਾਂ ਚੱਲਦੇ ਆਂ ਅੰਦਰ ਤੇ ਆਪਾਂ ਤੁਹਾਨੂੰ ਵਿਖਾਉਣੇ ਆ ਵੀ ਅਸਲ ਦੇ ਵਿੱਚ ਇਹ ਚੀਜ਼ ਬਣੀ ਕਿਵੇਂ ਤੇ ਹੈਗੀ ਕਿਵੇਂ ਯਾਰ। ਆਜੋ ਫਿਰ ਮਿੱਤਰੋ। ਮਿੱਤਰੋ, ਆਹ ਜਿਹੜੀ ਉਸ ਜਗ੍ਹਾ ਦੀ ਮੇਨ ਐਂਟਰੀ ਇੱਥੋਂ ਸ਼ੁਰੂ ਹੋ ਜਾਂਦੀ ਤੇ ਇੱਧਰ ਤੁਸੀਂ ਦੇਖੋ ਵੀ ਆਹ ਜਿਹੜੀ ਸੜਕ ਏ ਇੱਧਰ ਹੈ ਨਾ ਵੀ ਆਹ ਪਿੰਡ ਨੂੰ ਚਲ ਜਾਂਦੀ, ਪੈਲੀਆਂ ਨੂੰ ਚਲੀ ਜਾਂਦੀ ਹੈ ਨਾ। ਤੇ ਆਜੋ ਫਿਰ ਅੰਦਰ। ਯਾਰ, ਜਿਵੇਂ ਅਸੀਂ ਇਹਦੇ ਅੰਦਰ ਐਂਟਰ ਹੋਏ ਨਾ ਵੀ ਆਏ, ਉਦਾਂ ਹੀ ਇੱਕ ਮਨ ਨੂੰ ਨਾ ਬੜਾ ਯਾਰ ਸਕੂਨ ਜਿਹਾ ਮਿਲਿਆ। ਹਾਂ, ਆਪਣੇ ਕੈਮਰਾਮੈਨ ਸਾਹਿਬ ਦੇ ਤਾਂ ਲੂਈ ਕੰਡੇ ਉੱਠ ਗਏ, ਕਹਿੰਦਾ ਪਤਾ ਨਹੀਂ ਯਾਰ ਵੀ ਮੈਨੂੰ ਇਸ ਜਗ੍ਹਾ ਤੇ ਆ ਕੇ ਮਤਲਬ ਕੋਈ ਸਕੂਨ ਜਿਹਾ ਮਿਲਿਆ, ਵੀ ਅਲੱਗ ਤਰ੍ਹਾਂ ਦੀ ਕੋਈ ਫੀਲ ਜਿਹੀ ਆਈ ਤੇ ਮੇਰੇ ਲੂੰ ਕੰਡੇ ਹੀ ਖੜ੍ਹੇ ਹੋ ਗਏ। ਉਹਨੇ ਮੈਨੂੰ ਵਿਖਾਏ ਸੀਗੇ ਤੇ ਮੈਂ ਵੇਖੇ ਸੀਗੇ, ਵੀ ਕਹਿੰਦਾ ਯਾਰ ਬੜੀ ਵਧੀਆ ਜਗ੍ਹਾ, ਵੀ ਏਦਾਂ ਮੈਨੂੰ ਇੱਥੇ ਨਾ ਫੀਲ ਹੋਇਆ। ਤੇ ਆਹ ਤੁਸੀਂ ਜਿਹੜਾ ਬੋਰਡ ਲੱਗਾ ਵੇਖਦੇ ਪਏ ਜੀ, ਜਿਹਦੇ ਤੇ ਲਿਖਿਆ ਆਹ ਵੇਖੋ, ਪੁਰਾਤਨ ਬੁੱਧੀ ਸਤੂਪ। ਇਹ ਜਿਹੜੀ ਆਹ ਸਾਹਮਣੇ ਤੁਸੀਂ ਵੇਖਦੇ ਪਏ ਜੀ ਹੈਗੀ ਸਤੂਪ। ਇਹ ਸਤੂਪ ਉਹਨਾਂ ਨੂੰ ਉਸ ਟਾਈਮ ਦੇ ਵਿੱਚ ਕਿਹਾ ਜਾਂਦਾ ਸੀ ਕਿ ਵੀ ਜਿਹੜੇ ਬੁੱਧ ਧਰਮ ਦੇ ਜਿਹੜੇ ਬੁੱਧੀ ਲੋਕ ਸੀਗੇ ਨਾ ਉਸ ਟਾਈਮ ਤੇ, ਵੀ ਉਹ ਇੱਥੇ ਆ ਕੇ ਭਗਤੀ ਕਰਦੇ ਹੁੰਦੇ ਸੀਗੇ। ਆਹ ਜਿੰਨਾ ਤੁਸੀਂ ਵੇਖਦੇ ਪਏ ਜੇ ਨਾ ਇੱਟਾਂ ਛੋਟੀਆਂ ਛੋਟੀਆਂ ਹੈ ਨਾ, ਵੀ ਕੰਧਾਂ ਨੇ, ਇੱਥੇ ਆ ਕੇ ਭਗਤੀ ਕਰਦੇ ਹੁੰਦੇ ਸੀਗੇ। ਤੇ ਅੱਗੇ ਵੀ ਚੱਲ ਕੇ ਆਪਾਂ ਵਿਖਾਉਣਾ। ਪਹਿਲਾਂ ਤਾਂ ਤੁਹਾਨੂੰ ਆਹ ਜਿਹੜੇ ਮੀਲ ਪੱਥਰ ਤੇ ਲੱਗੇ ਨਾ ਜਿਹੜੇ, ਇਤਿਹਾਸ ایہہ آپاں تھوڑا جیہا تہانوں دس دئیے۔ ویکھو، ਪ੍ਰਾਚੀਨ ਸਥਾਨ ਅਤੇ ਬੁੱਧੀ ਸਥਾਪਤ ਸੰਘੋਲ। تے آہ جیہڑا ਪੰਜਾਬੀ ਦੇ ਵਿੱਚ ਵੀ ਲਿਖیا، ਹਿੰਦੀ ਦੇ ਵਿੱਚ ਵੀ ਲਿਖیا ਤੇ ਇੰਗਲਿਸ਼ ਦੇ ਵਿੱਚ ਵੀ ਲਿਖیا। ਤੇ ਯਾਰ ਵੀ ਇਸ ਜਗ੍ਹਾ ਤੇ جیہڑی ہڑپہ ਸੱਭਿਅਤਾ ਹੈ ਨਾ، ਵੀ اوہناں ਦੇ کوئی ثبوت ملے، ਵੀ جیویں ਯਾਰ اپنے دی روزمرہ دی زندگی ਦੇ ਵਿੱਚ جو ਚੀਜ਼ਾਂ آپاں ورتدے آں، اوہ ایتھوں کھدائی دے ٹائم ملیاں سیگیاں۔ تے کھدائی دے ٹائم آہ جیہڑیاں تسیں چھوٹیاں چھوٹیاں کندھاں ویکھدے وچ ایہی ملیاں وا۔ تے ہن تھوڑا بہتا جیہڑے اپنی جیہڑی پنجاب گورنمنٹ شاید اوہدے انڈر آؤندا وا، اوہنے ایہنوں رینوویٹ کر کے وی ایہہ جیہڑی جگہ نوں چنگی طرح سنبھال لیا۔ وی ہور ایویں دے بتھیرے میں تہانوں قلعے وکھائے نیں جیہڑے کہ کھنڈر بنے پئے نیں، پر اس جگہ نوں اوہناں سنبھال لیا۔ تے اک چیز میں تہانوں ہور دساں وی ایہہ جیہڑی پنڈ دی خاصیت وی اس ਪਿੰਡ ਦੇ ਵਿੱਚ، ਸੰਘੋਲ ਪਿੰਡ ਦੇ ਵਿੱਚ نا وی کوئی بندہ نینہہ نہیں پٹ سکدا۔ جے کسے بندے نے گھر بناؤنا یا بور کراؤنا یا کوئی بورڈ لاؤنا، وی 1 فٹ وی تھلے ایہہ پنجاب گورنمنٹ توں پرمیشن لینی پیندی وی جے 1 فٹ وی تھلے ڈونگھا جانا نا، پٹنا ٹویا، تے اوہناں نوں پرمیشن لینی پیندی تے فیر جا کے ایتھوں اوہ آپدا جیہڑا کم کر سکدے نیں۔ تے ایتھے جیہڑی سختی بڑی ہیگی یار، وی تھلے آپاں ایویں ماڑے موٹا وی نہیں ٹویا پٹ سکدے۔ اوہ کیوں نہیں پٹ سکدے؟ کیونکہ اس ਪਿੰਡ ਦੇ ਵਿੱਚ کہیا جاندا وی ہالے وی بتھیرا ایویں دا کجھ دبیا اے وی جیہڑا کھدائی جے ہوندی اے تے دوبارہ فیر ایویں دے جیہڑے تسیں ویکھدے پئے جے ستوپ، ایویں دے وی ستوپ وی مل سکدے نیں تے یا اوہناں دے جیہڑے بدھسٹ لوک سیگے اوہناں ਦੇ گھر بنے وی مل سکدے نیں تے ہور مورتیاں ایرا وغیرہ وی مل سکدیاں نیں۔ تے ایتھے جدوں کھدائی ہوئی سیگی تے ایتھوں وی کہندے نیں وی سونے دیاں مورتیاں وی ملیاں سیگیاں تے مورتیاں تاں ایتھے نہیں ہیگی، اوہ رکھ دتیاں اوہناں میوزیم ਦੇ ਵਿੱਚ۔ تے ہور وی بھانڈے وی ملے سیگے، ہور یار بتھیرا کجھ ملیا سیگا جو اوہ آپدی زندگی ਦੇ ਵਿੱਚ جیہڑیاں وستوآں نوں نا ورتدے سیگے، اوہ بتھیرا کجھ ایتھوں ملیا سیگا۔ تے آ جاؤ کیمرہ مین صاحب، اگے چلیے تے اگے ਤੁਹਾਨੂੰ وکھائیے۔ تے ਯਾਰ ਮੈਨੂੰ اک گل دا پتا نہیں وی آپاں نا بوٹ لے کے ایویں جا سکنے آں، پر نہیں۔ تے خیر جنہاں ਦਾ وی ہیگا وی معاف کریا جے۔ آ جاؤ مترو۔ تے مترو، آہ تسیں ویکھدے پئے جے نا، ایہہ ہیگی جی سٹیج۔ اوس ٹائم تے یار جیویں ایتھے جیہڑا بدھ دھرم دا جیہڑا اک مین بندہ ہوندا سی نا وی اوہ آ کے ایتھے ہو سکدا وی بھگتی کردا ہووے۔ تے باقی جیہڑے آہ چھوٹے چھوٹے وچ تسیں ویکھدے پئے جے نا ٹوئے جیہا یا فیر نالیاں بنائیاں، ایتھے اوہ بندے جیہڑے اوہناں دے چیلے نیں اوہ بیٹھے ہو سکدے نیں وی سینٹر ਦੇ ਵਿੱਚ اوہ بندہ اک مین بندہ تے سائیڈاں تے اوس بندے دے جیہڑے چیلے نیں بہہ کے بھگتی کردے ہون۔ تے ہن تاں یار وی آسے پاسے وی ایتھے جیہڑی وسوں ہو گئی اے تے ہور ہن تاں خیر ہور کوئی نقشہ تے اوس ਟਾਈਮ ਤੇ ਮੈਨੂੰ ਲੱਗਦਾ وی ایہہ عین نا کھل کھواڑا وڈھارا ای ہونا، ਸਾਰਾ کھلا ਸਿਸਟਮ ای ہونا وی جیہدے نال نا اوہ جیہڑے ایتھے بھگتی کردے سیگے نا، وی اوہناں دی جیہڑی نا لے اوہ چنگی ਤਰ੍ਹਾਂ ਰੱਬ ਨਾਲ ਲੱਗ ਸਕੇ۔ تے ایہنوں تھوڑا بہتا رینوویٹ کیتا وا۔ آہ تسیں ਦੇਖੋ وی آہ جیہڑیاں اٹاں ویکھدے پئے جے نا، ایہہ تاں اوس زمانے دیاں ای اٹاں نیں، اج توں پہلاں جیہڑا زمانہ بیت گیا۔ تے بعد وچ جیہڑی اپنی گورنمنٹ نے، اوہنے ایہنوں رینوویٹ کر کے وی تھوڑا صحیح ڈھنگ نال لا دتا تے ایہہ جیہڑی جگہ نوں سنبھال لیا۔ اگے آ جاؤ، ایہہ جیہڑے ستوپ ہے نا، ایہدا نقشہ ایویں دا بنیا جیہڑا اپنے ترنگے دے وچ پرمویر چکر نہیں ہوندا، تے اوس ٹائپ تے بنیا، وچوں سارا گول اے تے وچوں ایہنوں کٹ جیہے دتے ہوئے نیں تے اوس ٹائپ تے ای ایہہ جیہڑا بنیا ہویا۔ آہ ویکھو، ایدھر دیکھو وی آہ گول ਚੱਕਰ وچ جیہڑا مین آ، ایہہ آہ جیہڑا تسیں ہرا جیہا ویکھدے پئے جے نا وی ایہہ جیہڑا مین اے، تے باقی آہ جیہڑا سائیڈ تے سارا ویکھو وی گول ਚੱਕਰ جیہا بنیا تے وچ ایہہ نالیاں جیہیاں بਣੀਆਂ ہوئیاں وی جیہڑے اوس بندے دے جیہڑے چیلے اوہ سائیڈاں تے بہندے ہونے آ گھیرا بنا کے تے وچ اک مین بندہ۔ تے ایتھے ہو سکدا وی ہور یار اوس ਟਾਈਮ ਤੇ جیہڑا پرانا ਮਿਊਜ਼ੀਅਮ، کیونکہ جے ਰੱਬ ਦੀ ਭਗਤੀ ਕਰਨੀ تاں اوہدے ਨਾਲ ਮਿਊਜ਼ਿਕ دا ہونا ਬਹੁਤ ਜ਼ਰੂਰੀ۔ جیویں اج ਮਿਊਜ਼ਿਕ نال ہوندا نا، تے اودوں وی ہوندا ہونا، پکی گل اے وی ایتھے جیہڑے اوہ ਮਿਊਜ਼ਿਕ وجاؤندے ہون گے وی جو فیر ای رب نال لہر لگدی، لہراں بہراں ہوندیاں نیں، ہے نا۔ تے آہ تسیں ਦੇਖੋ وی انوکھے جیہے ਟਾਈਪ دا ای بنیا وا، ہے نا۔ آہ دیکھو وی یار اک ادبھت مثال اے سچی یار، وی اس جگہ تے کئی جگہ ایویں دیاں نیں وی جنہاں جگہ تے جا کے نا بڑا یار ਸਕੂਨ ملدا، اک بڑا نا فیل جیہا ہوندا یار وی پرانی دنیا، ہے نا، کیویں دی سیگی، ہے نا، وی اوہناں دا رہن سہن وی کداں دا سیگا۔ آہ ویکھو، جیویں میں تہانوں کہیا نا، جداں پرمویر ਚੱਕਰ ہوندا، اوداں ای آ ویکھو وی گول اے۔ آہ ویکھو، آہ تسیں دیکھو، آہ ویکھو، ایہہ وی پتا نہیں وی ایہہ کی چیز اے، ہے نا۔ وی اس پنڈ دے وچ اج جے ہور کھدائی کیتی جاوے نا، ہے نا، وی اس توں وی وڈے وڈے جیہڑے اوہ ثبوت اے، اج توں 4000 ਸਾਲ ਪਹਿਲਾਂ جیہڑی ہڑپہ ਸੱਭਿਅਤਾ، جیہڑی سب توں پرانی ਸੱਭਿਅਤਾ ہے نا، وی اوہناں دے ثبوت ایویں دے ہور وی مل سکدے نیں۔ تے چلو فیر ہن مترو، آپاں جانا ਮਿਊਜ਼ੀਅਮ ਦੇ وچ۔ تے اج یار سوموار اے، وی سوموار چھٹی ہوندی، وی جنے ایویں دے ہسٹوریکل پلیس ہوندے نا، وی سوموار وی اوہناں نوں ਰੈਸਟ دیندے، وی چھٹی ہوندی۔ تے مینوں نہیں لگدا وی اوہ کھلا ہووے گا ਮਿਊਜ਼ੀਅਮ، پر آپاں اک واری فیر چل کے ویکھنے آں۔
ਤੇ ਜੇ ਖੁੱਲ੍ਹਾ ਹੋਇਆ ਤਾਂ ਆਪਾਂ ਬਣਾਵਾਂਗੇ। ਤੇ ਬਾਕੀ ਜੇ ਵੀਡੀਓ ਵਧੀਆ ਲੱਗੀ ਨਾ ਤੇ ਲਾਈਕ, ਸ਼ੇਅਰ ਤੇ ਕਮੈਂਟ ਮੈਨੂੰ ਕਰਕੇ ਦੱਸ ਦਿਆ ਜੇ। ਆ ਜਾਓ ਫਿਰ। ਯਾਰ ਵੀ ਐਵੇਂ ਦੀਆਂ ਜਿਹੜੀਆਂ ਜਗ੍ਹਾ ਨੇ, ਇਹਨਾਂ ਤੇ ਤਦ ਆਉਣ ਦਾ ਫਾਇਦਾ ਵੀ ਜੇ ਇਸ ਜਗ੍ਹਾ ਦੀ ਜਿਹੜੀ ਮਹਾਨਤਾ ਏ ਜਾਂ ਇਸ ਜਗ੍ਹਾ ਦੀ ਜਾਂ ਹੋਰ ਵੀ ਕੋਈ ਲਾ ਲਓ ਵੀ ਉਹਨਾਂ ਜਗ੍ਹਾ ਦੀ ਜੇ ਮਹਾਨਤਾ ਪਤਾ ਹੋਵੇ ਨਾ ਤੇ ਫੇਰ ਹੀ ਯਾਰ ਵੀ ਗੱਲ ਬਣਦੀ। ਹੁਣ ਦੇਖੋ ਵੀ ਜਿੱਦਾਂ ਹੁਣ ਅਸੀਂ ਵੀ ਨੌਲੇਜ ਕਲੈਕਟ ਕਰਕੇ ਆਏ ਆਂ, ਵੀ ਜਿੰਨੀ ਕੁ ਚੱਲ ਮੈਨੂੰ ਪਤਾ ਸੀਗੀ ਓਨੀ ਕੁ ਮੈਂ ਤੁਹਾਨੂੰ ਦੱਸ ਦਿੱਤੀ ਵੀ ਇਸ ਜਗ੍ਹਾ ਤੇ ਆਹ ਜਿਹੜੀਆਂ ਕੰਧਾਂ ਇਹ ਤਦ ਕਰਕੇ ਬਣਾਈਆਂ ਗਈਆਂ, ਤਦ ਕਰਕੇ ਇਹ ਜਿਹੜੀਆਂ ਜਗ੍ਹਾ ਵੀ ਨਿਕਲੀਆਂ ਨੇ, ਆਮ ਧਰਤੀ ਦੇ ਧਰਾਤਲ ਦੇ ਵਿੱਚੋਂ ਕੱਢੀਆਂ ਗਈਆਂ ਨੇ। ਵੀ ਜੇ ਹੋਰ ਕੋਈ ਬੰਦਾ ਹੋਵੇ ਹੁਣ ਜਿਹਨੂੰ ਨਹੀਂ ਨੌਲੇਜ ਹੈਗੀ, ਵੀ ਉਹਨੇ ਤਾਂ ਇਹ ਕਹਿਣਾ ਵੀ ਇਹ ਕੀ ਚੀਜ਼ ਯਾਰ, ਵੀ ਚੱਲੀਏ ਇੱਥੋਂ ਵੀ। ਤੇ ਜਿਸ ਬੰਦੇ ਨੂੰ ਪਤਾ ਹੁੰਦਾ ਇਸ ਐਵੇਂ ਦੀਆਂ ਜਗ੍ਹਾ ਦਾ ਇਤਿਹਾਸ ਦਾ, ਵੀ ਉਹ ਹੀ ਇੱਥੇ ਬਹਿ ਕੇ ਝੱਟ ਵੀ ਐਕਸਪਲੋਰ ਕਰਦਾ ਵੀ ਖੈਰ ਵੀ ਇਸ ਦੁਨੀਆ ਦੇ ਉੱਤੇ ਵੀ ਕਿੰਨੇ ਕਿੰਨੇ ਵੱਡੇ ਲੋਕ ਰਹੇ ਨੇ, ਮਹਾਨ ਲੋਕ ਰਹੇ ਨੇ, ਹੈ ਨਾ, ਵੀ ਇਸ ਦੁਨੀਆ ਦੀ ਕੀ ਮਹਾਨਤਾ ਵੀ ਅੱਜ ਤੋਂ ਜੇ ਆਪਾਂ ਇਤਿਹਾਸ ਫਰੋਲੀਏ ਤਾਂ ਆਮ ਆਪਣੀਆਂ ਜਿਹੜੀਆਂ ਕਿਤਾਬਾਂ ਦੇ ਵਿੱਚ ਇਹ ਜਿਹੜੀ ਸਿੰਧ ਘਾਟੀ ਦੀ ਸੱਭਿਅਤਾ, ਹੜੱਪਾ ਸੱਭਿਅਤਾ, ਹੋਰ ਵੀ ਜਿਹੜੀਆਂ ਸੱਭਿਅਤਾ ਦੇ ਬਾਰੇ ਜ਼ਿਕਰ ਹੁੰਦਾ ਰਹਿੰਦਾ ਸੀਗਾ ਵੀ ਆਮ ਆਪਣੇ ਛੇਵੀਂ ਸੱਤਵੀਂ ਦੇ ਕਲਾਸ, ਅੱਠਵੀਂ ਕਲਾਸ ਦੇ ਵਿੱਚ ਵੀ ਉਹ ਆਪਾਂ ਨੂੰ ਐਵੇਂ ਦੀਆਂ ਜਿਹੜੀਆਂ ਚੀਜ਼ਾਂ ਬੇਕਾਰ ਲੱਗਦੀਆਂ ਸੀਗੀਆਂ। ਪਰ ਅੱਜ ਵੇਖਿਆ ਜਾਵੇ ਨਾ ਵੀ ਅੱਜ ਆਪਾਂ ਪ੍ਰੈਕਟੀਕਲੀ ਇਸ ਜਗ੍ਹਾ ਤੇ ਆਏ ਆਂ ਹੜੱਪਾ ਸੱਭਿਅਤਾ ਦੇ, ਵੀ ਅੱਜ ਯਾਰ ਵੀ ਉਹ ਕਿਤਾਬਾਂ 'ਚ ਜੋ ਲਿਖਿਆ ਵੀ ਚਲੋ ਸੱਚ ਹੀ ਲਿਖਿਆ, ਵੀ ਅੱਜ ਫੀਲ ਹੁੰਦਾ ਵੀ ਐਵੇਂ ਦੀਆਂ ਜਗ੍ਹਾ ਤੇ ਆ ਕੇ, ਹੈ ਨਾ। ਤੇ ਬਾਕੀ ਬੜਾ ਵਧੀਆ ਯਾਰ ਸਕੂਨ ਜਿਹਾ ਮਿਲਿਆ ਵੀ ਇਸ ਜਗ੍ਹਾ ਤੇ ਆ ਕੇ। ਉਹ ਜਿਹੜਾ ਇਹ ਸੰਘੋਲ ਪਿੰਡ ਹੈ ਨਾ ਵੀ ਯਾਰ ਵੀ ਥਾਂ ਥਾਂ ਤੇ ਜਿਵੇਂ ਯਾਰ ਵੀ ਇੱਕ ਚੀਜ਼ ਮਿਲੀ, ਫਿਰ ਹੋਰ ਇੰਟਰਸਟ ਵੱਧ ਜਾਂਦਾ ਨਾ ਬੰਦੇ ਦਾ ਵੀ ਹੋਰ ਵੀ ਸ਼ਾਇਦ ਇਹਦੇ ਖੁਦਾਈ ਕਰੀਏ, ਪਟਾਈ ਕਰੀਏ, ਹੈ ਨਾ, ਵੀ ਹੋਰ ਵੀ ਹੋ ਸਕਦਾ ਵੀ ਮਿਲੇ। ਵੀ ਇਸ ਤਰ੍ਹਾਂ ਜਿਹੜਾ ਸੰਘੋਲ ਪਿੰਡ ਹੈ ਵੀ ਸਾਰਾ ਵੀ ਕਹਿੰਦੇ ਨੇ ਵੀ ਇਸ ਪਿੰਡ ਦੇ ਵਿੱਚ ਨਾ ਸਾਰਾ ਕੁਝ ਨਾ ਕੁਝ ਜਿਵੇਂ ਨਾ ਇੱਕ ਉਹਨਾਂ ਦਾ ਗੜ੍ਹ ਹੀ ਸੀਗਾ, ਜਿਵੇਂ ਉਹ ਸਿੰਧ ਘਾਟੀ ਤੋਂ, ਸਿੰਧ ਦਰਿਆ ਤੋਂ ਪਾਰ ਹੋ ਕੇ ਫਿਰ ਉਹ ਇੱਥੇ ਆਏ ਸੀਗੇ, ਜਿਹੜੇ ਹੜੱਪਾ ਸੱਭਿਅਤਾ ਦੇ ਜਿਹੜੇ ਬੁੱਧਿਸਟ ਲੋਕ ਨਾ ਵੀ ਉਹ ਇੱਥੇ ਆਏ ਸੀਗੇ। ਤੇ ਜਿਹੜੇ ਸੰਘੋਲ ਪਿੰਡ ਦੇ ਆ ਕੇ ਵਿੱਚ ਉਹ ਵਸੇ ਸੀਗੇ ਤੇ ਫਿਰ ਉੱਥੇ ਉਹਨਾਂ ਆਪਦੇ ਰਹਿਣ ਵਾਸਤੇ ਕੀ ਘਰ ਬਣਾਏ, ਫਿਰ ਜਿੱਥੇ ਵੀ ਉਹ ਆਪਦੇ ਪੂਜਾ ਪਾਠ ਕਰਦੇ ਸੀਗੇ ਉਹ ਸਥਾਨ ਬਣਾਏ। ਤੇ ਪਹਿਲਾਂ ਮੈਂ ਜਿਹੜਾ ਵੀਡੀਓ ਦੇ ਵਿੱਚ ਵਿਖਾਇਆ ਸੀਗਾ, ਉਹ ਵੀ ਉਹਨਾਂ ਦਾ ਜਿਹੜਾ ਪੂਜਾ ਵਾਲਾ ਸਥਾਨ ਸੀਗਾ ਉਹ ਸੀਗਾ। ਮਿੱਤਰੋ, ਉਹਨਾਂ ਦਾ ਉਹੀ ਸਥਾਨ ਹੈ, ਪਰ ਇਹਨਾਂ ਵੀ ਇਹਦੀ ਜਿਹੜੀ ਸ਼ੇਪ ਹੈ ਜੇ ਉਹ ਅਲੱਗ ਬਣਾਈ ਗਈ। ਉਹ ਬਣਾਇਆ ਸੀ ਗੋਲ ਤੇ ਇਹ ਬਣਾਇਆ ਚੌਰਸ। ਆਹ ਤੁਸੀਂ ਦੇਖੋ ਵੀ ਯਾਰ ਜਿਹੜੇ ਪੁਰਾਣੇ ਲੋਕ ਹੁੰਦੇ ਸੀ ਨਾ ਵੀ ਉਦੋਂ ਨਾ ਬਲੀਆਂ ਬਹੁਤ ਐਵੇਂ ਦਿੰਦੇ ਹੁੰਦੇ ਸੀਗੇ। ਤੇ ਮੇਰੇ ਹਿਸਾਬ ਨਾਲ ਵੀ ਆਹ ਜਿਹੜਾ ਤੁਸੀਂ ਹੁਣ ਵੇਖਦੇ ਪਏ ਜੇ ਨਾ, ਇਹ ਜਿਹੜਾ ਇਹ ਵੀ ਸਤੂਪ ਹੀ ਆ ਵੀ ਇੱਥੇ ਸ਼ਾਇਦ ਕੋਈ ਬਲੀ ਦਿੰਦੇ ਹੋਣਗੇ। ਸਾਰਾ ਭਰਿਆ ਹੀ ਪਿਆ ਵੀ ਐਵੇਂ ਦੀਆਂ ਜਿਹੜੀਆਂ ਪ੍ਰਾਚੀਨ ਇਹ ਥਾਵਾਂ ਦੇ ਨਾਲ, ਵੀ ਹੋਰ ਵੀ ਜੇ ਖੁਦਾਈ ਹੋਵੇ ਟਾਈਮ ਟਾਈਮ ਤੇ, ਤੇ ਹੋਰ ਵੀ ਬਥੇਰਾ ਕੁਝ ਨਿਕਲ ਸਕਦਾ, ਹੈ ਨਾ। ਤੇ ਜੇ ਵੀਡੀਓ ਵਧੀਆ ਲੱਗੀ ਹੋਵੇ, ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਲਾਈਕ ਜ਼ਰੂਰ ਕਰ ਦਿਆ ਜੇ। ਤੇ ਮਿਲਾਂਗੇ ਆਪਾਂ ਇੱਕ ਹੋਰ ਐਵੇਂ ਦੀ ਘੈਂਟ ਜਿਹੀ ਵੀਡੀਓ ਦੇ ਨਾਲ। ਤੇ ਮਿਊਜ਼ੀਅਮ ਤਾਂ ਯਾਰ ਬੰਦ ਏ, ਕਿਉਂਕਿ ਅੱਜ ਸੋਮਵਾਰ ਏ, ਸੋਮਵਾਰ ਦੇ ਦਿਨ ਜਿੰਨੇ ਮਿਊਜ਼ੀਅਮ ਹੁੰਦੇ ਨੇ ਉਹ ਬੰਦ ਹੁੰਦੇ ਨੇ। ਤੇ ਚਲੋ ਫਿਰ ਹੁਣ ਆਪਾਂ ਚੱਲੀਏ ਤੇ ਅਗਲੇ ਵਲੌਗ 'ਚ ਫਿਰ ਆਪਾਂ ਮਿਲਾਂਗੇ। ਓਕੇ, ਬਾਏ ਜੀ।